ਆਹ ਦੇਖੋ ਜੀ, ਆਹ ਬਣਾਦਾ ਬਾਈ ਨੇ ਗਲਾਸ।
ਦੇਖੋ,
ਠੀਕ ਹੈ ਜੀ। ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਚੈਨ ਤੇ ਇਹ ਜਿਹੜੀ ਅੱਜ ਵੀਡੀਓ ਹੈ, ਇਹ ਮੇਰਾ ਦੋਸਤ ਸੁੱਖਾ ਜਿਹੜਾ ਕਿ ਆਪਣਾ ਬੋਤਲ ਕੱਟਣ ਦਾ ਤਰੀਕਾ ਦੱਸੂਗਾ। ਤੇ ਆਜੋ ਆਪਾਂ ਤੋਂ ਸਿੱਖਦੇ ਹਾਂ ਤਰੀਕਾ। ਚੱਲ ਵੀ ਸੁੱਖੇ, ਦੱਸ ਕਿਵੇਂ ਕੱਟੇਗਾ?
ਬਈ ਆਹ ਲੈ, ਕੱਚਾ ਧਾਗਾ ਲੈਣਾ ਹੈਗਾ, ਠੀਕ ਆ?
ਠੀਕ ਹੈ ਜੀ।
ਇਹ ਕੱਚਾ ਧਾਗਾ ਲੈ ਕੇ ਇਹ ਤੇ ਐ ਵਲ ਮਾਰਨਾ, ਵਲ ਮਾਰ ਕੇ।
ਹਾਂਜੀ ਇਹ ਕਿੰਨਾ ਕੁ ਧਾਗਾ ਚਾਹੀਦਾ ਆਪਾਂ ਨੂੰ?
ਇਹ ਤੇ ਬਸ ਦਾ ਦਸ ਬਾਰਾਂ ਗੇੜੇ ਵਲ ਦੇ ਦੇ ਦਿਓ।
ਅੱਛਾ, ਇਹ ਬਣੂ ਤਾਂ ਵਧੀਆ ਨਾ?
ਮੈਂ ਨਾ ਜਮਾਂ ਬਾਈ
ਸਾਫ ਕੱਟਿਆ ਜਾਊ।
ਜਿਵੇਂ ਗਲਾਸ ਹੋਊਗਾ, ਗਲਾਸ ਨੂੰ ਕੱਟੀ ਜਾਣੀ ਆ।
ਤੇ ਕੱਟੇਗਾ ਕਿਵੇਂ? ਇਹਦਾ ਇਕੱਲਾ ਧਾਗੇ ਵੀ ਲਟੀ ਜਾਂਦਾ ਯਾਰ।
ਹੈ ਕੱਟਾਂਗੇ, ਕੱਟਣ ਦਾ ਵੀ ਤਰੀਕਾ ਤੁਹਾਨੂੰ ਦੱਸਾਂਗੇ ਬਾਈ, ਪਹਿਲਾਂ ਧਾਗੇ ਦਾ ਤੁਸੀਂ ਤਰੀਕਾ ਵੇਖੋ।
ਅੱਛਾ, ਹੌਲੀ ਹੌਲੀ ਦੱਸਾਂਗੇ, ਇੱਕ ਵਾਰੀ ਨਹੀਂ ਹੈ।
ਹਾਂ, ਇੱਕੇ ਵਾਰੀ ਨਹੀਂ ਦੱਸਣਾਗਾ, ਇੱਕੇ ਵਾਰੀ ਤੁਹਾਨੂੰ ਸਮਝ ਨਹੀਂ ਆਉਣਾਗਾ ਵੀ ਕਿਵੇਂ ਕੀਤਾ, ਕਿਵੇਂ ਨਹੀਂ ਕੀਤਾਗਾ।
ਪੂਰਾ ਪ੍ਰੈਕਟੀਕਲ ਕਰਕੇ ਦੱਸੂ ਮੇਰਾ ਬਾਈ ਅੱਜ ਤਾਂ।
ਆਹ ਵੇਖੋ ਮੇਰੇ।
ਚੱਲ ਦੇਖਦੇ ਆਂ ਫਿਰ।
ਵੇਖ ਕੇ।
ਬਸ ਕਰ ਤੂੰ ਤਾਂ ਦਸ ਵਾਲਾਂ ਤੋਂ ਅਸੀਂ ਬਹੁਤ ਮਾਰਤੇ ਹੁਣ ਤਾਂ।
ਆ ਲੈ, ਦਸ ਹੀ ਆ ਭਰਾਵਾ ਤੈਨੂੰ, ਠੀਕ ਹੈ ਨਾ? ਆ ਲੈ, ਇਹਨੂੰ ਮੁੜ ਕੇ ਮੇਰੇ ਵੀਰੋ।
ਇਹ ਕੀ ਆ?
ਇਹ ਵੀਰੇ ਪੈਟਰੋਲ ਆ।
ਅੱਛਾ।
ਠੀਕ ਆ, ਇਹ
ਪੈਟਰੋਲ ਨਾਲ ਕੱਟੀ ਜਾਊਗੀ?
ਹਾਂ, ਅੱਗ ਲਾ ਕੇ ਇਹਨੂੰ।
ਅੱਛਾ, ਅੱਗ ਲਾਉਣੀ ਆ। ਮੈਂ ਕਿਤੇ ਪੈਟਰੋਲ ਨਾਲ ਹੀ ਕੱਟ ਦੂਗਾ।
ਨਹੀਂ ਨਹੀਂ ਵੀਰੇ, ਆ ਲੈ, ਇਹਨੂੰ ਅੱਗ ਲਾਉਣੀ ਆ।
ਅੱਛਾ, ਇਹਨੂੰ ਅੱਗ ਲਾਉਣੀ ਆ ਤੇ ਕੱਲੇ ਧਾਗੇ ਨੂੰ ਅੱਗ ਨਹੀਂ ਲੱਗਦੀ?
ਕੱਲੇ ਧਾਗੇ ਨੂੰ ਅੱਗ ਨਹੀਂ ਲੱਗਦੀ ਵੀਰੇ।
ਤੇ ਮੇਰਾ ਭਾਈ ਹੁਣ ਫਿਰ ਪੈਟਰੋਲ ਪਾਈ ਨਾ, ਮਾੜਾ ਜਿਹਾ ਧਿਆਨ ਵੀ ਰੱਖੀ।
ਪੂਰਾ ਬਾਈ ਧਿਆਨ।
ਇਹ ਇਹ ਲਾਉਣੀ ਅੱਗ?
ਹਾਂ।
ਆ ਲਾਤੀ ਜੀ ਅੱਗ। ਆ ਬਾਲਟੀ ਮਾੜੀ ਜਿਹੀ ਪਾਸੇ ਕਰਦੀ, ਕਿਤੇ ਬਾਲਟੀ ਨਾ ਮਚਾਲੀ। ਲਓ ਜੀ, ਦੇਖਦੇ ਹਾਂ ਹੁਣ ਇਹ ਤੋਂ ਬਾਅਦ ਕੀ ਕਰੂਗਾ ਇਹ।
ਹੁਣ ਚੱਕ ਕੇ ਕਰ ਦੇ।
ਚੱਲੂਗੀ, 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 ਕੋਈ ਨਾ, ਹਵਾ ਬਹੁਤ ਤੇਜ਼ ਆ। ਇਹ ਹੁਣ ਵਧੀਆ ਕੱਟੀ ਜਾਣੀ ਚਾਹੀਦੀ ਆ। ਇਹ ਆਪੇ ਕੱਟੀ ਜਾਊਗੀ ਕਿ ਹੋਰ ਵੀ ਗਾਂ ਕੁਛ ਕਰੇਗਾ ਇਹਨੂੰ?
ਇਹਨੂੰ ਪਾਣੀ 'ਚ।
ਕੀ ਕਰੇਗਾ ਇਹਨੂੰ ਹੁਣ ਇਹਦੀਆਂ?
ਪਾਣੀ 'ਚ ਬਸ ਡੁਬੋ ਦੇਣੀ।
ਅੱਛਾ, ਪਾਣੀ 'ਚ ਡੁਬੋਣੀ ਆ।
ਹਾਂ।
ਤਾਂ ਹੀ ਬਾਲਟੀ ਕੋਲੇ ਰੱਖੀ ਆ।
ਹਾਂਜੀ, ਪਾਣੀ 'ਚ ਡੁਬੋਣੀ ਆ।
ਅੱਛਾ, ਵੇਖੀ ਆ ਹੁਣ ਧਾਗਾ ਹੱਥ ਨੂੰ ਲਵਾ ਲਈ ਕੋਈ ਨਾ। ਇਹ ਚੱਲ ਬਈ, ਹੁਣ ਡੁਬੋ ਇਹਨੂੰ ਪਾਣੀ 'ਚ।
ਆਹ ਦੇਖੋ ਜੀ, ਆਹ ਬਣਾਦਾ ਬਾਈ ਨੇ ਗਲਾਸ।
ਦੇਖੋ।
ਠੀਕ ਹੈ ਜੀ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣੀ। ਲਾਈਕ ਕਮੈਂਟ ਤਾਂ ਮੈਨੂੰ ਪਤਾ ਤੁਸੀਂ ਬਾਈ ਨੂੰ ਆਪ ਹੀ ਬਹੁਤ ਕਰ ਦੇਣੇ ਆ। ਓਕੇ ਜੀ, ਧੰਨਵਾਦ।